ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦੇਣ ਵਾਲੇ ਸਿੰਘ ਸਹਿਬਾਨ ਦੇ ਫੈਸਲੇ ਤੇ ਐਸਜੀਪੀਸੀ ਨੇ ਜਤਾਈ ਸਹਿਮਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਹਾਊਸ ਬੈਠਕ 'ਚ ਕੁਝ ਮੈਂਬਰਾਂ ਨੇ ਕੀਤਾ ਮੁਆਫੀ ਦੇਣ ਦਾ ਵਿਰੋਧ, ਜਥੇਦਾਰ ਦੇ ਅਸਤੀਫੇ ਦੀ ਮੰਗ।
ਔਰ ਜੋ ਖਿਮਾ ਯਾਚਨਾ ਕੀਤੀ ਗਈ ਹੈ, ਉਹਨੂੰ ਪੰਜੇ ਸਿੰਘ ਸਾਹਿਬਾਨ ਨੇ ਪ੍ਰਵਾਨ ਕਰਕੇ ਸਿੱਖ ਪੰਥ ਨੂੰ ਇਸ ਦੇ ਤੇ ਅਮਲ ਕਰਨ ਦੀ ਅਪੀਲ ਕੀਤੀ ਹੈ, ਆਦੇਸ਼ ਦਿੱਤਾ, ਆਦੇਸ਼ ਦਿੱਤਾ। ਔਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ ਨੇ ਉਹਦੀ ਪ੍ਰੋੜਤਾ ਕੀਤੀ ਹੈ।
ਕੋਈ ਪ੍ਰਵਾਨਗੀ ਨਹੀਂ ਹੈਗੀ। ਕੌਮ ਦੇ ਨਾਲ ਧੋਖਾ, ਸ਼ਹੀਦਾਂ ਦਾ ਖਿਲਵਾੜ ਕੀਤੀ ਇਹਨਾਂ ਨੇ। ਇਹ ਸਾਨੂੰ ਅੱਜ ਦੀ ਇਕੱਤਰਤਾ ਬਿਲਕੁਲ ਮਨਜ਼ੂਰ ਨਹੀਂ ਹੈਗੀ। ਸਾਰੇ ਮੈਂਬਰ ਚਾਹੇ ਉਹ ਨਹੀਂ ਬੋਲਦੇ, ਪਰ ਉਹ ਇਹ ਹੱਕ 'ਚ ਨੇ ਵੀ ਅੱਜ ਦੀ ਜਿਹੜੀ ਇਕੱਤਰਤਾ, ਇਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਨਹੀਂ ਪ੍ਰਵਾਨ, ਨਹੀਂ ਪ੍ਰਵਾਨ, ਬਿਲਕੁਲ ਨਹੀਂ ਪ੍ਰਵਾਨ। ਤੇ ਸਭ ਕੁਝ ਕੀਤਾ ਇਹਨਾਂ ਨੇ, ਮੱਥ ਕੇ ਕੀਤਾ ਸਾਰਾ ਕੁਝ, ਨਾ ਪ੍ਰਵਾਨ ਕੀਤਾ। ਸਾਡੇ ਮੁੰਡੇ ਸ਼ਹੀਦ ਹੋ ਗਏ, ਇਹਨਾਂ ਗਦਾਰਾਂ ਨੇ ਕੀ ਕੀਤਾ ਹੈ?
ਪੀਜੀਆਈ ਚੰਡੀਗੜ੍ਹ ਵਿੱਚ ਦਾਖਲ ਸੂਰਤ ਸਿੰਘ ਖਾਲਸਾ ਨੂੰ ਕੱਲ ਸ਼ਾਮ ਤੋਂ ਪਰਿਵਾਰ ਨਾਲ ਨਹੀਂ ਮਿਲਣ ਦਿੱਤਾ ਜਾ ਰਿਹਾ। ਖਾਲਸਾ ਦੇ ਪੁੱਤਰ ਰਵਿੰਦਰ ਸਿੰਘ ਗੋਗੀ ਦਾ ਇਲਜ਼ਾਮ। ਗੋਗੀ ਨੇ ਕਿਹਾ, ਖਾਲਸਾ ਕਰ ਚੁੱਕੇ ਹਨ ਇਲਾਜ ਤੋਂ ਇਨਕਾਰ। ਪ੍ਰਸ਼ਾਸਨ ਤੇ ਲਗਾਏ ਸਰਕਾਰ ਦੇ ਇਸ਼ਾਰੇ ਤੇ ਸੂਰਤ ਸਿੰਘ ਖਾਲਸਾ ਦੇ ਜਮਹੂਰੀ ਹੱਕਾਂ ਦੇ ਘਾਣ ਦੇ ਇਲਜ਼ਾਮ।
ਮੈਨੂੰ ਕੱਲ੍ਹ ਸਵੇਰ ਤੋਂ ਨਹੀਂ ਮਿਲਣ ਦਿੱਤਾ ਜਾ ਰਿਹਾ ਸੀ ਬਾਪੂ ਜੀ ਨੂੰ। ਮੇਰਾ ਮੂੰਹ ਬੰਨ੍ਹ ਕੇ ਮਿਲਣ ਦੀ ਆਗਿਆ ਸੀਗੀ ਵੀ ਤੂੰ ਬੋਲ ਨਹੀਂ ਸਕਦਾ, ਡਾਕਟਰਾਂ ਨਾਲ ਗੱਲ ਨਹੀਂ ਕਰ ਸਕਦਾ। ਰਿਟ ਦੇ ਵਿੱਚ ਲਾਇਆ ਹੈਗਾ ਵੀ ਇੱਕ ਤਾਂ ਉਹਨਾਂ ਦੇ ਨਾਲ ਉਹ ਨਹੀਂ ਚਾਹੁੰਦੇ ਵੀ ਉਹਨਾਂ ਦੇ ਪੇਸਮੇਕਰ ਪਾਇਆ ਜਾਵੇ ਜਾਂ ਉਹਨਾਂ ਦਾ ਕੋਈ ਟਰੀਟਮੈਂਟ ਕੀਤਾ ਜਾਵੇ, ਉਹਨਾਂ ਦੀ ਵਿਸ਼ ਦੇ ਅਗੇਂਸਟ ਉਹਨਾਂ ਦਾ ਟਰੀਟਮੈਂਟ ਹੋ ਰਿਹਾ।
ਇਰਾਕ ਵਿੱਚ ਬੰਧਕ ਬਣਾਏ ਗਏ ਉਨਤਾਲੀ ਭਾਰਤੀ ਸੁਰੱਖਿਅਤ, ਭਾਰਤੀ ਵਿਦੇਸ਼ ਮੰਤਰਾਲੇ ਦਾ ਦਾਅਵਾ। ਵਿਦੇਸ਼ ਮੰਤਰਾਲੇ ਮੁਤਾਬਕ ਸੰਯੁਕਤ ਰਾਸ਼ਟਰ ਵਿੱਚ ਹੋਈ ਮੁਲਾਕਾਤ ਦੌਰਾਨ ਪੀਐਮ ਮੋਦੀ ਨੂੰ ਫਲਸਤੀਨੀ ਰਾਸ਼ਟਰਪਤੀ ਮੁਹੰਮਦ ਅੱਬਾਸ ਨੇ ਦਿੱਤੀ ਉਨਤਾਲੀ ਭਾਰਤੀਆਂ ਦੇ ਜ਼ਿੰਦਾ ਤੇ ਆਈਐਸ ਦੇ ਕਬਜ਼ੇ 'ਚ ਹੋਣ ਦੀ ਜਾਣਕਾਰੀ। ਪੀੜਤ ਪਰਿਵਾਰਾਂ ਨੇ ਕਿਹਾ, ਨਾ ਦਿਓ ਧਰਵਾਸ, ਪੁੱਤਰ ਲਿਆਓ ਵਾਪਸ।
ਪ੍ਰਧਾਨ ਮੰਤਰੀ ਜਿੰਨੀ ਵੀ ਕੋਸ਼ਿਸ਼ ਹੋ ਸਕਦੀ ਹੈ ਵੀ ਮਤਲਬ ਬੱਚਿਆਂ ਨੂੰ ਲਿਆਵੇ ਜਾਂ ਫੋਨ ਕਰਾਵੇ, ਤੇ ਫੇਰ ਹੀ ਮਨ ਨੂੰ ਤਸੱਲੀ ਹੋਏਗੀ।
ਆਸ਼ੂਤੋਸ਼ ਮਹਾਰਾਜ ਸਮਾਧੀ ਮਾਮਲੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਸਖਤੀ। ਅਦਾਲਤ ਵੱਲੋਂ ਡੇਰੇ ਨੂੰ ਮਾਮਲਾ ਸੁਲਝਾਉਣ ਲਈ ਸੁਝਾਅ ਦੇਣ ਦੇ ਹੁਕਮ। ਪੁੱਛਿਆ, ਕਿਸ ਤਰ੍ਹਾਂ ਕੀਤਾ ਜਾਏ ਆਸ਼ੂਤੋਸ਼ ਮਹਾਰਾਜ ਦਾ ਸੰਸਕਾਰ। ਅਗਲੀ ਸੁਣਵਾਈ ਤੀਹ ਨਵੰਬਰ ਨੂੰ। ਭਾਰਤੀ ਰਿਜ਼ਰਵ ਬੈਂਕ ਦੀ ਨਵੀਂ ਕ੍ਰੈਡਿਟ ਪਾਲਿਸੀ ਨਾਲ ਬੈਂਕਾਂ ਦੀ ਈਐਮਆਈ ਘਟਣ ਦੀ ਸੰਭਾਵਨਾ ਵਧੀ। ਰੈਪੋ ਰੇਟ 'ਚ ਪੰਜਾਹ ਬੇਸਿਸ ਪੁਆਇੰਟ ਦੀ ਕਟੌਤੀ ਤੋਂ ਬਾਅਦ ਸਟੇਟ ਬੈਂਕ ਆਫ ਇੰਡੀਆ ਸਮੇਤ ਕਈ ਬੈਂਕਾਂ ਨੇ ਵਿਆਜ ਦਰਾਂ 'ਚ ਕਟੌਤੀ ਕੀਤੀ ਸ਼ੁਰੂ। ਆਰਬੀਆਈ ਗਵਰਨਰ ਰਘੂਰਾਮ ਰਾਜਨ ਨੇ ਕਿਹਾ, ਸਰਕਾਰ ਨਾਲ ਮਿਲ ਬੈਂਕਾਂ ਰਾਹੀਂ ਆਮ ਲੋਕਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼।